ਸਿਹਤ ਮੰਤਰੀ ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ!
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! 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 ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪਾਰਟੀ ਦੀ ਸਰਕਾਰ, ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ! ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ!
ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪਾਰਟੀ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ।
ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ! ਬਾਦਲਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਦਲਾਂ ਦੀ ਸਰਕਾਰ।
ਜਿਹੜਾ ਅੱਜ ਪੁਤਲਾ ਫੂਕਦੇ ਪਏ ਹੈਗੇ, ਇਹਦਾ ਕੀ ਕਾਰਨ ਹੈ?
ਆਕਸੀਜਨ ਦੀ ਘਾਟ ਦੇ ਕਾਰਨ ਇਹਨਾਂ ਦਾ ਆਕਸੀਜਨ ਵਾਲਾ
ਜਿਹੜਾ ਇਹ ਸਾਡੇ ਸਿਵਲ ਹਸਪਤਾਲ ਤਿੰਨ ਤਿੰਨ ਮੌਤਾਂ ਹੋ ਗਈਆਂ ਇਹਨਾਂ ਦੇ ਆਕਸੀਜਨ ਦੇ ਕਮੀ ਦੀ ਵਜ੍ਹਾ ਦੇ ਨਾਲ। ਸਿਹਤ ਮੰਤਰੀ ਜੀ ਕਹਿੰਦੇ ਆ ਕਿ ਸਾਡੇ ਪੰਜਾਬ 'ਚ ਅਸੀਂ ਸਾਰਾ ਉਪਚਾਰ, ਸਾਰੀ ਵਿਵਸਥਾ, ਸਵਾਸਥ ਵਿਵਸਥਾ ਕਹਿੰਦੇ ਬਹੁਤ ਅੱਛੀ ਕਰਤੀ ਹੈ। ਇਹਨਾਂ ਦਾ ਸਾਰਾ ਵਿਵਸਥਾ ਫੇਲ ਹੈ, ਮਾਨ ਸਾਹਿਬ ਦੀ ਸਾਰੀ ਵਿਵਸਥਾ ਫੇਲ ਹੈ। ਜਿਹੜੇ ਪਰਿਵਾਰ ਇੱਥੇ ਤਿੰਨ ਤਿੰਨ ਮੌਤਾਂ ਹੋ ਗਈ ਹੈ, ਮੈਂ ਸਰਕਾਰ ਸੇ ਕਰਦਾ ਹੂੰ ਬੇਨਤੀ ਕਿ ਇਹਨਾਂ ਪਰਿਵਾਰਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ ਔਰ ਸਵਾਸਥ ਮੰਤਰੀ ਬਲਬੀਰ ਸਿੰਘ ਬਿੱਟੂ ਦਾ ਅਸਤੀਫਾ ਹੋਣਾ ਚਾਹੀਦਾ। ਔਰ ਜਿਹੜੇ ਇਹਨਾਂ ਦੇ ਝੂਠੇ ਝੂਠੇ ਵਾਅਦੇ ਹੈ, ਇਹ ਆਮ ਜਨਤਾ ਨੂੰ ਗੁੰਮਰਾਹ ਕਰਦੇ ਪਏ, ਇਹ ਗੁੰਮਰਾਹ ਕਰਨਾ ਬੰਦ ਕਰ ਦੇਣ। ਜੈ ਹਿੰਦ, ਜੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਲਈ, ਜੋ ਪਿਛਲੇ ਦਿਨੀਂ ਤਿੰਨ ਨੌਜਵਾਨਾਂ ਦੀਆਂ, ਜਿਸ 'ਚ ਇੱਕ ਕੁੜੀ ਔਰ ਦੋ ਨੌਜਵਾਨਾਂ ਦੀਆਂ ਡੈਥਾਂ ਹੋਈਆਂ, ਉਸ ਸਬੰਧ ਦੇ ਵਿੱਚ ਅੱਜ ਅਸੀਂ ਇਕੱਤਰ ਹੋਏ ਹਾਂ। ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜੇ ਪਿਛਲੇ ਦਿਨੀਂ ਤਿੰਨ ਮੌਤਾਂ ਹੋਈਆਂ, ਇਹਦੀ ਜਿਹੜੀ ਜਾਂਚ ਕਮੇਟੀ ਬਣਾਈ ਹੈ, ਇਹਦਾ ਫਾਇਦਾ ਕੋਈ ਨਹੀਂ, ਕਿਉਂਕਿ ਪੋਸਟਮਾਰਟਮ ਤਾਂ ਹੋਏ ਨਹੀਂ ਗੇ ਔਰ ਪੋਸਟਮਾਰਟਮ ਤੇ ਪਤਾ ਲੱਗਣਾ ਵੀ ਹੋਈ ਕਿੱਦਾਂ ਮੌਤ। ਔਰ ਸਰਕਾਰ ਜਿਹੜੇ ਭਰਤੀਆਂ ਦੇ ਲੈਟਰ ਵੰਡੀ ਜਾਂਦੀ ਹੈ ਵੀ ਇੱਥੇ ਫਲਾਣੇ ਮਹਿਕਮੇ 'ਚ ਅਸੀਂ ਇੰਨੀ ਭਰਤੀਆਂ ਕਰ ਲਈਆਂ, ਫਲਾਣੇ 'ਚ ਇੰਨੀਆਂ ਕਰ ਲਈਆਂ, ਇਹ ਸਿਰਫ ਝੂਠ ਦਾ ਪਲੰਦਾ, ਕੋਈ ਭਰਤੀ ਨਹੀਂ ਹੋ ਰਹੀ, ਕੋਈ ਕੁਛ ਨਹੀਂ। ਔਰ ਤੁਸੀਂ ਦੇਖਿਆ ਹੋਣਾ, ਜਿਹੜਾ ਇਹਨੂੰ ਪਲਾਂਟ ਨੂੰ ਮੈਨੇਜ ਕਰ ਰਿਹਾ ਸੀ, ਇਹ ਕੋਈ ਲਾਂਡਰੀ ਦਾ ਬੰਦਾ ਸੀ, ਇਹਨਾਂ ਕੋਲ ਪਲਾਂਟ ਮੈਨੇਜ ਕਰਨ ਲਈ ਬੰਦਾ ਹੀ ਹੈ ਨਹੀਂ ਸੀ। ਔਰ ਮੈਂ ਸਮਝਦਾ ਇੱਥੇ ਸਰਕਾਰ ਜਿਹੜੀਆਂ ਸਿਹਤ ਸੇਵਾਵਾਂ ਕਹਿ ਕੇ ਲੋਕਾਂ ਦੇ ਵਿੱਚ ਆਈ ਸੀ, ਸੜਕਾਂ ਦੇ ਨਾਂ ਤੇ ਲੋਕਾਂ ਵਿੱਚ ਆਈ ਸੀ, ਸੁਵਿਧਾਵਾਂ ਦੇਣ ਦੇ ਨਾਂ ਤੇ ਲੋਕਾਂ 'ਚ ਆਈ ਸੀ ਔਰ ਉਹ ਹਰੇਕ ਫਰੰਟ ਤੇ ਅੱਜ ਫੇਲ ਹੋ ਰਹੀ ਹੈ। ਅੱਜ ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਅੱਜ ਸੜਕਾਂ ਟੁੱਟੀਆਂ ਦੀ ਗੱਲ ਕਰ ਲਈਏ ਤੇ ਅੱਜ ਸਿਹਤ ਸੇਵਾਵਾਂ ਦੀ ਗੱਲ ਕਰ ਲਈਏ, ਕਿਉਂਕਿ ਮੁਹੱਲਾ ਕਲੀਨਿਕ ਜਿਹੜੇ ਇਹਨਾਂ ਦੇ ਸੀਗੇ, ਉਹ ਦੇਖ ਲਓ ਬੰਦ ਪਏ ਆ। ਮੈਂ ਮੰਗ ਕਰਦਾ ਕਿ ਜਿਹੜੇ ਬੰਦੇ ਸਾਡੇ ਮਰੇ ਆ ਜਾਂ ਸ਼ਹੀਦ ਹੀ ਹੋਏ ਇੱਕ ਤਰ੍ਹਾਂ ਦੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਪਰਿਵਾਰ ਦਾ ਜਿਹੜਾ ਮਤਲਬ ਗੁਜ਼ਾਰਾ ਹੋ ਸਕਦਾ। ਇੰਨਾ ਹੀ ਕਹਿੰਦਾ, ਤੁਹਾਡਾ ਧੰਨਵਾਦ।
ਬਾਲ ਸਾਹਿਬ ਜੀ, ਅੱਜ ਪੁਤਲਾ ਫੂਕਿਆ ਜਾ ਰਿਹਾ, ਇਹਦਾ ਕੀ ਮਕਸਦ ਹੈ?
ਅੱਜ ਜਿਹੜਾ ਪੰਜਾਬ ਸਰਕਾਰ ਦੇ ਅਸੀਂ ਵਿਰੋਧ ਵਿੱਚ ਪੁਤਲਾ ਫੂਕ ਰਹੇ ਹਾਂ ਸਿਹਤ ਮੰਤਰੀ ਦੇ, ਜਿਹੜਾ ਪਿਛਲੇ ਦਿਨੀ ਆਕਸੀਜਨ ਪਲਾਂਟ ਬੰਦ ਹੋਇਆ, ਤਿੰਨ ਆਦਮੀਆਂ ਦੀ ਮੌਤ ਹੋ ਗਈ। ਇਹਦੇ ਲਈ ਸਰਕਾਰੀ ਹਸਪਤਾਲ ਵਿੱਚ ਹੋਇਆ ਤੇ ਸਿੱਧੀ ਸਰਕਾਰ ਜ਼ਿੰਮੇਵਾਰ ਆ। ਜਦੋਂ ਦਾ ਸਿਹਤ ਮੰਤਰੀ ਬਲਬੀਰ ਸਿੰਘ ਬਣਿਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਉਹਦੇ ਗੇੜੇ ਇੱਥੇ ਸਿਵਲ ਹਸਪਤਾਲ ਜਲੰਧਰ ਵਿੱਚ ਲਾਏ ਹੋਣੇ ਆ। ਕੀ ਸੁਧਾਰ ਕੀਤਾ ਉਹਨੇ? ਕੀ ਜ਼ਿੰਮੇਵਾਰੀ ਨਹੀਂ ਲਈ, ਕੋਈ ਕੁਛ ਨਹੀਂ ਕੀਤਾ ਹੈਗਾ। ਅਸੀਂ ਉਹਦੇ ਵਿਰੋਧ 'ਚ ਪੁਤਲਾ ਫੂਕ ਰਹੇ ਹਾਂ ਕਿ ਆਪਣਾ ਅਸਤੀਫਾ ਦੇ ਕੇ ਘਰ ਬੈਠੇ ਤਾਂ ਕਿਸੇ ਯੋਗ ਇਨਸਾਨ ਨੂੰ ਮੰਤਰੀ ਲਾਇਆ ਜਾਵੇ ਜਾਂ ਜੋ ਜਿਹੜਾ ਸਰਕਾਰੀ ਹਸਪਤਾਲਾਂ ਦੀ ਦਸ਼ਾ ਸੁਧਾਰ ਸਕੇ ਤਾਂ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਜੇ ਕੋਈ ਇੱਥੇ ਆ ਕੇ ਦਾਖਲ ਹੋਇਆ, ਕਿਸੇ ਨੂੰ ਕੋਈ ਪ੍ਰੋਬਲਮ ਸੀ, ਦਾਖਲ ਹੋਇਆ ਤੇ ਆਕਸੀਜਨ ਬੰਦ ਹੋ ਗਈ, ਕਿੱਦਾਂ ਮਰੀਜ਼ ਰਹਿਣਗੇ? ਇਸ ਕਰਕੇ ਬਹੁਤ ਵੱਡੀ ਇਹ ਲਾਪਰਵਾਹੀ ਆ। ਅਸੀਂ ਕਹਿੰਦੇ ਨੈਤਿਕਤਾ ਦੇ ਆਪਣੀ ਮਜਬੂਰੀ ਹੋਊਗੀ ਉਹਦੀ ਜਾਂ ਪਤਾ ਨਹੀਂ ਉਹਦਾ ਕੀ ਹੈਗਾ, ਪਰ ਉਹਨੂੰ ਅਸਤੀਫਾ ਦੇਣਾ ਚਾਹੀਦਾ ਆ। ਆਪਣੀ ਜ਼ਿੰਮੇਵਾਰੀ ਸਮਝਦੇ ਆਪਣਾ ਅਸਤੀਫਾ ਦੇਵੇ ਤੇ ਕਿਸੇ ਯੋਗ ਨੂੰ ਲਾ ਕੇ ਮੰਤਰੀ ਤੇ ਇਸ ਹਸਪਤਾਲ ਦਾ ਸੁਧਾਰ ਕੀਤਾ ਜਾਵੇ।
ਜੇ ਪੰਜਾਬ ਸਰਕਾਰ ਉਹ ਅਸਤੀਫਾ ਨਹੀਂ ਮੰਗਦੀ, ਫਿਰ ਕੀ ਕਰੋਗੇ ਸਰ?
ਫਿਰ ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਜਿੱਦਾਂ ਦਾ ਸਾਡੀ ਪਾਰਟੀ ਦਾ ਹੁਕਮ ਹੋਊਗਾ, ਪ੍ਰਧਾਨ ਰਜਿੰਦਰ ਬੇਰੀ ਜੀ ਦਾ ਹੁਕਮ ਹੋਊਗਾ, ਉੱਦਾਂ ਉੱਦਾਂ ਅਸੀਂ ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ। ਇਹ ਨਹੀਂ ਹੈਗਾ ਕਿ ਅੱਜ ਕਰਕੇ ਬੰਦ ਕਰ ਦਿਆਂਗੇ।
ਪੁਤਲਾ ਫੂਕਿਆ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਗੱਲਬਾਤ ਕਰਦੇ ਹਾਂ।
ਕਾਂਗਰਸ ਪਾਰਟੀ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਜਿਹੜੀਆਂ ਪਿਛਲੇ ਦਿਨੋਂ ਤਿੰਨ ਮੌਤਾਂ ਜਿਹੜੀਆਂ ਆਕਸੀਜਨ ਦੀ ਕਮੀ ਨਾਲ ਹੋਈਆਂ।
ਨਲਾਇਕੀ, ਉਹ ਆਦਮੀ ਪੂਰੇ ਨਹੀਂ ਦੱਸਦੇ।
ਇਹ ਜਿਹੜੀਆਂ ਤਿੰਨ ਮੌਤਾਂ ਆਕਸੀਜਨ ਦੀ ਘਾਟ ਦੇ ਨਾਲ ਹੋਈਆਂ, ਬਹੁਤ ਹੀ ਵੱਡਾ ਦੁਖਾਂਤ ਹੈ, ਕਿਉਂਕਿ ਇੱਥੇ ਉਹ ਲੋਕ ਆਉਂਦੇ ਆ ਜਿਹੜੇ ਗਰੀਬੀ ਨਾਲ ਜੂਝ ਰਹੇ ਹੁੰਦੇ ਆ ਔਰ ਉਹ ਤਾਂ ਪਹਿਲਾਂ ਹੀ ਪਰੇਸ਼ਾਨ ਹੁੰਦੇ ਆ। ਉਹ ਸੁੱਖ ਚੈਨ ਵਾਸਤੇ ਇੱਥੇ ਆਉਂਦੇ ਆ ਵੀ ਚਲੋ ਅਸੀਂ ਇਲਾਜ ਕਰਾਵਾਂਗੇ, ਸਾਡੇ ਬੰਦਿਆਂ ਨੂੰ ਆਰਾਮ ਮਿਲੂਗਾ, ਸਾਡੇ ਮਰੀਜ਼ਾਂ ਨੂੰ ਆਰਾਮ ਮਿਲੂਗਾ। ਪਰ ਇਹ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਇਹ ਤਾਂ ਕਾਤਲ ਜਿਹੜਾ ਹਸਪੀਟਲ ਬਣਾਤਾ। ਇਦਾਂ ਦੇ ਜਿਹੜੇ ਇੰਤਜ਼ਾਮਾਤ ਕਦੀ ਅੱਜ ਤੱਕ ਨਹੀਂ ਸੀ ਸੁਣੇ ਨਾ ਦੇਖੇ। ਇਹ ਜਿਹੜੀ ਸਰਕਾਰ ਸਿਹਤ ਸੇਵਾਵਾਂ ਦੇ, ਸਿਹਤ ਵਿਭਾਗ ਦੇਖ ਲਓ, ਸਿੱਖਿਆ ਵਿਭਾਗ ਦੇਖ ਲਓ, ਆ ਜਿੰਦਾ ਜਿਹੜੀ ਸਾਹਮਣੇ ਮਿਸਾਲ ਹੈ, ਤਾਜ਼ੀ ਮਿਸਾਲ ਹੈ ਕਿ ਤਿੰਨ ਪਰਿਵਾਰ ਜਿਹੜੇ ਆ, ਜਿਹੜੇ ਆਪਣੇ ਮੈਂਬਰਾਂ ਦੀਆਂ ਜਾਨਾਂ ਗਵਾ ਕੇ ਬਹਿ ਗਏ ਆ ਔਰ ਉਹ ਪਰਿਵਾਰਾਂ ਨੂੰ ਕਿੰਨੀ ਵੱਡੀ ਘਾਟ ਪਈ ਹੈ। ਔਰ ਇਹ ਸਰਕਾਰ ਕੀ ਕਰ ਰਹੀ ਹੈ?
ਔਰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਆਕਸੀਜਨ ਦੀ ਘਾਟ ਦੇ ਨਾਲ ਮੌਤਾਂ ਹੋਈਆਂ ਤਿੰਨ ਜਣਿਆਂ ਦੇ, ਫਟਾਫਟ ਇਹਨਾਂ ਨੇ ਪ੍ਰੈਸ਼ਰ ਪਾਤਾ ਵੀ ਫਟਾਫਟ ਜਾ ਕੇ ਇਹਨਾਂ ਦਾ ਸੰਸਕਾਰ ਕਰੋ। ਪੋਸਟਮਾਰਟਮ ਕਿਉਂ ਨਹੀਂ ਕਰਾਏ ਗਏ? ਜਾਂਚ ਕਿਸ ਆਧਾਰ ਤੇ ਹੋਣੀ ਹੈ? ਕਿਸ ਬਿਹਾਫ ਤੇ ਜਿਹੜੀ ਜਾਂਚ ਹੋਊਗੀ? ਜਾਂਚ ਦੀ ਤਾਂ ਪਹਿਲੀ ਪੌੜੀ ਵੀ ਨਹੀਂ ਚੜ੍ਹੇ। ਇਸ ਕਰਕੇ ਇਹ ਜਿਹੜੀ ਸਰਕਾਰ ਆ, ਇਹ ਗਰੀਬ ਲੋਕਾਂ ਨਾਲ ਧੱਕਾ ਕਰਦੀ ਆ ਔਰ ਲੋਕ ਇਹਨੂੰ ਕਦੀ ਵੀ ਬਖਸ਼ਣਗੇ ਨਹੀਂ।
ਇਹ ਜਦੋਂ ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਸਿਹਤ ਮੰਤਰੀ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਹੀ ਕਿਹਾ ਗਿਆ ਸੀ ਕਿ ਜਿਹੜੀ ਆਕਸੀਜਨ ਦੀ ਕਮੀ ਦੇ ਕਾਰਨ ਨਹੀਂ, ਜਾਂਚ ਦਾ ਵਿਸ਼ਾ ਹੈ ਬੇਸ਼ੱਕ, ਲੇਕਿਨ ਉਹਨਾਂ ਨੇ ਕਿਹਾ ਸੀ ਜਿਹੜੀ ਜਦੋਂ ਮੰਨ ਲਓ ਇਹ ਹੋਇਆ ਲੀਕੇਜ ਜਿਹੜੀ ਹੋਈ, ਉਸ ਤੋਂ ਕੁਝ ਮਿੰਟ ਮਗਰੋਂ ਜਿਹੜੀ ਡੈਥ ਹੋਈ ਹੈ।
ਇਹ ਸਭ ਇਹਨਾਂ ਦੇ ਬਹਾਨੇ ਆ, ਕਿਉਂਕਿ ਇਹਨਾਂ ਨੇ, ਭਗਵੰਤ ਮਾਨ ਨੇ ਆਪਣੇ ਮੰਤਰੀਆਂ ਨੂੰ ਵੀ ਸੇਫ ਰੱਖਣਾ, ਆਪ ਵੀ ਸੇਫ ਰਹਿਣਾ। ਇਹ ਜਿਹੜੀ ਕੋਈ ਆਈ ਭਲਿਆਈ, ਇਹ ਤਾਂ ਸਾਰੀ ਦੂਜਿਆਂ ਤੇ ਇਹਨਾਂ ਨੇ ਪਾਉਣੀ ਆ। ਇਹ ਕਸੂਰਵਾਰ ਆ, ਕਾਤਲਾਂ ਦੀ ਸਰਕਾਰ ਆ, ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਆ। ਔਰ ਸਿਹਤ ਮੰਤਰੀ ਨੇ ਅਜੇ ਤੱਕ ਅਸਤੀਫਾ ਕਿਉਂ ਨਹੀਂ ਦਿੱਤਾ? ਕਿਉਂ ਨਹੀਂ ਭਗਵੰਤ ਮਾਨ ਨੇ ਸਿਹਤ ਮੰਤਰੀ ਤੋਂ ਅਸਤੀਫਾ ਮੰਗਿਆ? ਆਪ ਵੀ ਇਹਨੂੰ ਕੁਰਸੀ ਛੱਡਣੀ ਚਾਹੀਦੀ, ਕਿਉਂਕਿ ਸਿਹਤ ਸੇਵਾਵਾਂ ਨੂੰ ਬਿਹਤਰ ਬਣਾਉਣ ਲਈ ਹੀ ਇਹ ਜਿਹੜੀ ਸਰਕਾਰ ਹੈ, ਝੂਠੇ ਵਾਅਦੇ ਕਰਕੇ ਇਹ ਹੋਂਦ ਦੇ ਵਿੱਚ ਆਈ ਸੀ ਤੇ ਆ ਜੋ ਆਲਮ ਹੈ ਤੁਹਾਡੇ ਸਾਹਮਣੇ।
ਸਿਹਤ ਮੰਤਰੀ ਨੇ ਕਿਹਾ ਸੀ 48 ਘੰਟੇ ਦੇ ਵਿੱਚ ਮੇਰੇ ਕੋਲ ਰਿਪੋਰਟ ਆ ਜਾਏਗੀ, ਹੁਣ ਤੱਕ ਦੀ ਕੀ ਹਾਲਾਤ?
ਆਪਾਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਪਤਾ ਹੀ ਹੈ, ਹਫ਼ਤੇ 10 ਦਿਨਾਂ ਬਾਅਦ ਫਿਰ ਉਹਨਾਂ ਨੂੰ ਕਿਧਰੇ ਲਾ ਦੇਣਗੇ। ਸਸਪੈਂਡ ਕੀਤਾ, ਉਹਨਾਂ ਨੂੰ ਟਰਮੀਨੇਟ ਕਰਨ ਔਰ ਜਿਨ੍ਹਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਪਰਿਵਾਰਾਂ ਦੇ ਕਿਸੇ ਨਾ ਕਿਸੇ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ 5-10 ਲੱਖ ਰੁਪਏ ਦੀ ਕੋਈ ਏਡ ਦਿੱਤੀ ਜਾਵੇ, ਤਾਂ ਹੀ ਉਹਨਾਂ ਦਾ ਗੁਜ਼ਾਰਾ ਚੱਲੂਗਾ। ਸਿਰਫ ਸਸਪੈਂਡ ਕਰਕੇ 15-20 ਦਿਨ ਬਾਅਦ ਕਿਧਰੇ ਹੋਰ ਕਿਸੇ ਡਿਸਟ੍ਰਿਕਟ ਦੇ ਵਿੱਚ ਲਾ ਦੇਣਗੇ। ਇਹ ਤਾਂ ਐਵੇਂ ਮੂੰਹ ਪੂੰਝਣ ਵਾਲੀ ਗੱਲ ਕੀਤੀ ਹੈ, ਕੋਈ ਇਹਨਾਂ ਨੇ ਚੰਗਾ ਕੰਮ ਨਹੀਂ ਕੀਤਾ ਆਮ ਆਦਮੀ ਪਾਰਟੀ।
ਤੁਹਾਡੇ ਵੱਲੋਂ ਪਰਿਵਾਰਿਕ ਮੈਂਬਰਾਂ ਨੂੰ ਮਿਲਿਆ ਜਾਏਗਾ, ਜਿਹੜੇ ਪਰਿਵਾਰਿਕ ਮੈਂਬਰ?
ਸਾਡੇ ਸੈਸ਼ਨ ਚੱਲ ਰਿਹਾ, ਸਾਡੇ ਮੈਂਬਰ ਪਾਰਲੀਮੈਂਟ ਆ ਰਹੇ ਆ ਸ਼ਨੀਵਾਰ ਜਾਂ ਐਤਵਾਰ, ਸਾਡੇ ਪ੍ਰਧਾਨ ਜੀ ਵੀ ਆ ਰਹੇ ਆ, ਸੀਐਲਪੀ ਦੇ ਲੀਡਰ ਸਾਹਿਬ ਆਉਣ ਵਾਲੇ, ਅਸੀਂ ਉਹਨਾਂ ਦੇ ਘਰਾਂ 'ਚ ਜਾਵਾਂਗੇ, ਉਹਨਾਂ ਨੂੰ ਮਿਲ ਕੇ ਆਵਾਂਗੇ।